ਚਾਈਨਾ ਡੋਰ ਨੇ ਵੱਢ ਦਿੱਤਾ ਵਿਅਕਤੀ ਦਾ ਗਲਾ। ਉਂਗਲੀ ਤੇ ਲੱਗੇ ਤਿੰਨ ਟਾਂਕੇ।
ਕੁਰਾਲੀ ਦੇ ਵਿੱਚ ਲਗਾਤਾਰ ਚਾਈਨਾ ਡੋਰ ਵਿਕ ਰਹੀ ਹੈ ਅਤੇ ਰੋਜ਼ ਅਕਸਰ ਕੋਈ ਨਾ ਕੋਈ ਇਸ ਚਾਈਨਾ ਡੋਰ ਦਾ ਸ਼ਿਕਾਰ ਵੀ ਬਣ ਰਿਹਾ ਹੈ ਤੇ ਸਾਡੇ ਨਾਲ ਅੱਜ ਅ, ਸ਼ਤਰੂਘਨ ਹੈ। ਸ਼ਤਰੂਘਨ, ਕੀ ਹੋਇਆ ਸੀ? ਕਿੱਥੇ ਚਾਈਨਾ ਡੋਰ ਦੀ ਲਪੇਟ 'ਚ ਆਏ ਤੁਸੀਂ?
ਮੈਂ ਸਿੰਘਪੁਰਾ ਰੋਡ 'ਤੇ ਘਰ ਨੂੰ ਆ ਰਿਹਾ ਤਾ ਜੀ ਰੋਟੀ ਖਾਣ ਜੀ। ਇੰਨੇ 'ਚ ਮ- ਪਰਸ਼ੁਰਾਮ ਮੰਦਰ ਕੋਲ ਮੇਰੇ ਗਲ 'ਚ ਗਲ ਦੇ ਵਿੱਚ ਆ ਗਿਆ ਜੀ ਧਾਗਾ। ਮੈਂ ਗਲ ਮੇਰਾ ਗਰਦਨ ਕੱਟ ਜਾਣਾ ਸੀਗਾ। ਮੈਂ ਹੁਣ ਆਪਣੀ ਉਂਗਲ ਆਪਣੇ ਹੱਥ ਨਾਲ ਬਚਾਉਣ ਦੀ ਕੋਸ਼ਿਸ਼ ਕਰੀ, ਇੰਨੇ 'ਚ ਮੇਰੀ ਉਂਗਲੀ ਵੱਢ ਹੋ ਗਈ ਜੀ। ਅੱਧ ਤੋਂ ਜ਼ਿਆਦਾ ਉਂਗਲੀ ਵੱਢ ਹੋ ਗਈ, ਤਿੰਨ ਟਾਂਕੇ ਲੱਗੇ ਜੀ। ਅਤੇ
ਇਹ ਕਿੱਥੇ ਕੁ ਹੋਇਆ ਸਾਰਾ ਹਾਦਸਾ?
ਸਿੰਘਪੁਰਾ ਰੋਡ 'ਤੇ ਪਰਸ਼ੁਰਾਮ ਮੰਦਰ ਦੇ ਸਾਹਮਣੇ ਜੀ।
ਤੇ ਫਿਰ ਤੁਹਾਨੂੰ ਇੱਥੇ ਕੌਣ ਲੈ ਕੇ ਆਇਆ?
ਜੀ, ਮੈਂ ਫੋਨ ਕਰਿਆ ਭਾਈ ਨੂੰ ਆਪਣੇ ਨੂੰ ਜੀ, ਫਿਰ ਆਇਆ। ਮੇਰਾ ਉਂਗ- ਮੈਂ ਤੇ ਮੋਟਰਸਾਈਕਲ ਚਲਾ, ਉਂਗਲ ਸਾਰਾ ਵੱਢ ਹੋ ਗਿਆ ਜੀ, ਮੇਰਾ ਨਸ ਵੱਢ ਹੋ ਗਿਆ, ਖੂਨ ਹੀ ਖੂਨ ਹੋਇਆ ਤਾ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਦੇ ਵਿੱਚ?
ਉਹ ਤਾਂ बिक रहा सरेआम जे। अगर आग लगता तभी धुआं निकलता है जे। अगर दुकान पे बिक रहा तभी डोर बाहर भी जो बच्चे उड़ा चला भी रहे हैं पतंग। ये प्रशासन की नाकामी है जी। अगर हम लोग तो चाहें तो दुकान से निकाल सकते हैं, पर हम हमारी अधिकार नहीं, हम किसी की दुकान में जा नहीं सकते हैं। ये हर एक साल ऐसे होता है, हर एक साल खबर आती है। आज मेरे साथ हुआ, कल किसी को और साथ होता है, तो हर साल होता है और आगे भी होता ही रहेगा, क्योंकि प्रशासन की नाकामी है पूरी है। हर साल वो कह देते हैं कि मैंने बंद करवा दी, बंद करवा दी, पर हर बार ये ये सुनने को आता है किसी के गल ਵੱਢ होगी, किसी नाक ਵੱਢ होगी, किसी उंगली ਵੱਢ होगी। जब बंद होगी फिर आ, आती कहाँ से है ये?
ਅ, ਬਿਲਕੁਲ ਸਹੀ ਕਹਿਣਾ ਸ਼ਤਰੂਘਨ ਦਾ ਵੀ ਚਾਹੇ ਚਾਹੇ ਸਰਕਾਰ ਕਹੀ ਜਾਵੇ ਵੀ ਅਸੀਂ ਚਾਈਨਾ ਡੋਰ ਦੀ ਵਿਕਰੀ ਰੋਕ ਦਿੱਤੀ ਹੈ, ਚਾਹੇ ਪ੍ਰਸ਼ਾਸਨ ਕਹੀ ਕਹੀ ਜਾਵੇ ਵੀ ਅਸੀਂ ਚਾਈਨਾ ਡੋਰ ਵੇਚਣ ਵਾਲਾ ਫੜ ਲਿੱਤਾ, ਪਰ ਸ਼ਹਿਰ ਦੇ ਵਿੱਚ ਲਗਾਤਾਰ ਚਾਈਨੀਜ਼ ਡੋਰ ਵਿਕ ਰਹੀ ਹੈ। ਤੇ ਇਸ ਪੂਰੇ ਮੁੱਦੇ ਨੂੰ ਲੈ ਕੇ ਐਸਐਚਓ ਕੁਰਾਲੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਉਹ ਕੀ ਕਹਿਣਾ ਚਾਹੁੰਦੇ ਆ।
ਵਿੱਚ ਬਸੰਤ ਪੰਚਮੀ ਆ ਰਹੀ ਹੈ ਤੇ ਚਾਈਨੀਜ਼ ਡੋਰ ਕਾਫੀ ਵਿਕ ਰਹੀ ਹੈ। ਅੱਜ ਵੀ ਇੱਕ ਵਿਅਕਤੀ ਦਾ ਗਲਾ ਵੱਢਿਆ ਗਿਆ। ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਇਹਦੇ ਸੰਬੰਧ ਵਿੱਚ ਅ, ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਖਾਸ ਕਰ ਦੁਕਾਨਦਾਰਾਂ ਨੂੰ, ਕਿ ਇਹ ਵੇਚਣੀ ਬਿਲਕੁਲ ਬੰਦ ਕਰ ਦਿੱਤੀ ਜਾਵੇ। ਜੇ ਅਗਰ ਇਹਨਾਂ ਕੋਲੋਂ ਬਰਾਮਦ ਕੀਤੀ ਜਾਂਦੀ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਈਵਨ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਪਤੰਗ ਵੀ ਉਡਾਉਂਦੇ ਨੇ, ਮੈਂ ਉਹਨਾਂ ਨੂੰ ਵੀ ਹਦਾਇਤ ਕਰਨਾ ਚਾਹੁੰਦਾ ਕਿ ਇਹ ਵੇਚ ਅ, ਖਰੀਦ ਕੇ ਪਤੰਗ ਉਡਾਉਣੇ ਬੰਦ ਕਰ ਦਿੱਤੇ ਜਾਣ, ਖਾਸ ਕਰ ਬੱਚਿਆਂ ਵਾਸਤੇ, ਉਹਨਾਂ ਘਰਾਂ ਵਾਸਤੇ ਵੀ, ਕਿ ਮਾਂ-ਬਾਪ ਖਿਆਲ ਰੱਖਣ ਕਿ ਸਾਡਾ ਬੱਚਾ ਕਿਹੜੀ ਡੋਰ ਨਾਲ ਪਤੰਗ ਉਡਾ ਰਿਹਾ ਹੈ। ਅਗਰ ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਉੱਥੋਂ ਚਾਈਨਾ ਡੋਰ ਕਾਬੂ ਹੁੰਦੀ ਹੈ, ਤੇ ਉਹਨਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।